ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਸ ਵੇਲੇ ਜਿਹੜਾ ਬਰਸੀਮ ਹੈ ਬਹੁਤ ਜ਼ਿਆਦਾ ਮਤਲਬ ਮੱਲਿਆ ਹੋਇਆ ਕਹਿ ਸਕਦੇ ਹਾਂ, ਮਤਲਬ ਡਿੱਗ ਰਿਹਾ ਹੁਣ ਕਹਿ ਲਓ। ਬਰਸੀਮ ਨੂੰ ਡਿੱਗਣ ਤੋਂ ਬਚਾਉਣ ਲਈ ਇਹਨੂੰ ਸਾਨੂੰ ਜਲਦੀ ਕੱਟ ਲੈਣਾ ਚਾਹੀਦਾ। ਕੱਟਣ ਤੋਂ ਬਾਅਦ ਇਹਦਾ ਹੇ ਬਣਾ ਲਓ। ਆਹ ਅਸੀਂ ਅੱਜ ਹੇ ਬਣਾ ਰਹੇ ਹਾਂ ਇਹਦਾ। ਤੇ ਇਸ ਵੇਲੇ ਬਹੁਤ ਵੱਡੀ ਤਾਦਾਦ ਦੇ ਵਿੱਚ ਬਰਸੀਮ ਦੇ ਉੱਤੇ ਸੁੰਡੀ ਆਈ ਵੀ ਹੈ, ਤੇ ਜੇ ਅਸੀਂ ਇਹਨੂੰ ਕੱਟ ਲਾਂਗੇ ਤੇ ਜਿਹੜੇ ਉਹ ਜਾਨਵਰਾਂ ਨੇ ਸੁੰਡੀ ਨੂੰ ਚੱਕ ਲੈਣਾ ਸਾਰਾ। ਤੇ ਜਿਹੜਾ ਅਸੀਂ ਪਿੱਛੋਂ ਕੱਟਿਆ ਵਾ ਬਰਸੀਮ ਹੈ ਤੇ ਉਹਦੇ ਤੇ ਅਸੀਂ ਸਪਰੇਅ ਕਰਕੇ ਤੇ ਇਹਨਾਂ ਦਾ ਬੀਜ ਤਿਆਰ ਕਰ ਸਕਦੇ ਹਾਂ। ਬੀ ਐਲ ਬਿਆਲੀ, ਬੀ ਐਲ ਤਰਤਾਲੀ, ਬੀ ਐਲ ਚੁਤਾਲੀ। ਇਹਨਾਂ ਦਾ ਜਿਹੜਾ ਬੀਜ ਬਣਾਉਣ ਦਾ ਢੁਕਵਾਂ ਟਾਈਮ ਹੁੰਦਾ ਉਹ ਤਕਰੀਬਨ ਅਪ੍ਰੈਲ ਦਾ ਪਹਿਲਾ ਹਫ਼ ਪਹਿਲਾ ਪੰਦਰਵਾੜਾ ਹੁੰਦਾ। ਤੇ ਜਿਹੜਾ ਬੀ ਐਲ ਦਸ ਹੈ ਉਹਦਾ ਅਸੀਂ ਜਿਹੜਾ ਬੀਜ ਬਣਾਉਣਾ ਹੈ ਉਹ ਅਪ੍ਰੈਲ ਦੇ ਦੂਜੇ ਪੰਦਰਵਾੜੇ 'ਚ ਬਣਾ ਸਕਦੇ ਹਾਂ। ਤੇ ਇਸ ਸਾਲ ਨਮੀ ਬੜੀ ਹੈ, ਮੌਸਮ ਬੜਾ ਠੰਡਾ, ਲੋ ਨਹੀਂ ਚੱਲ ਰਹੀ ਤੇ ਬਰਸੀਮ ਨੇ ਅਜੇ ਫੁੱਲ ਨਹੀਂ ਚੱਕਿਆ। ਬਰਸੀਮ ਬਣਾਉਣ ਦਾ ਇੱਕ ਦੂਜਾ ਢੰਗ ਇਹ ਵੀ ਹੈ ਰੱਖਣ ਦਾ ਬਰਸੀਮ ਨੂੰ, ਜਦੋਂ ਕੋਈ ਕੋਈ ਬੂਟਾ ਫੁੱਲ ਕੱਢ ਲਵੇ, ਇਹਦਾ ਮਤਲਬ ਸਾਡਾ ਜਿਹੜਾ ਬਰਸੀਮ ਹੈ ਉਹਦਾ ਅਸੀਂ ਬੀਜ ਲਈ ਸਾਨੂੰ ਰੱਖ ਲੈਣਾ ਚਾਹੀਦਾ। ਤੇ ਬਰਸੀਮ ਨੂੰ ਕੱਟ ਕੇ ਹੁਣ ਜਿਹੜੀ ਕਣਕ ਆ ਸਾਡੀ ਉਹ ਪੱਕ ਗਈ, ਜਿੰਨੀ ਸੁੰਡੀ ਹੈ ਜਿਹੜੀ ਉਹ ਬਰਸੀਮ ਦੇ ਉੱਤੇ ਆ ਰਹੀ ਹੈ ਇਸ ਵੇਲੇ। ਅਸੀਂ ਇਹਨੂੰ ਅੱਜ ਕਾਫੀ ਵੱਡੀ ਤਾਦਾਦ ਦੇ ਵਿੱਚ ਕੱਟ ਲਿਆ, ਕੱਟ ਕੇ ਇਹਦਾ ਹੇ ਬਣਾ ਰਹੇ ਹਾਂ। ਇਹਦੇ ਹੇ ਖੁਰਾਕੀ ਤੱਤ ਨਹੀਂ ਘਟਦੇ ਹੈਗੇ, ਖੁਰਾਕੀ ਤੱਤ ਪੂਰੇ ਰਹਿਣਗੇ। ਤੇ ਜਿਹੜਾ ਡਿੱਗਿਆ ਵਾ ਬਰਸੀਮ ਆ ਉਹਦਾ ਸੁੰਡੀ ਦੀ ਤਾਦਾਦ ਵੱਧਦੀ ਹੈ। ਜਦੋਂ ਅਸੀਂ ਬਰਸੀਮ ਨੂੰ ਕੱਟਾਂਗੇ ਉਹਦੇ 'ਚ ਬੰਗਲੇ, ਗਟਾਰਾਂ, ਚਿੜੀਆਂ ਤੇ ਹੋਰ ਸਾਡੇ ਜਿਹੜੇ ਮਿੱਤਰ ਪੰਛੀ ਨੇ ਉਹਨਾਂ ਨੇ ਸੁੰਡੀ ਨੂੰ ਖਾ ਜਾਣਾ। ਤੇ ਇਸ ਕਰਕੇ ਮੈਂ ਸਮਝਦਾ ਜਿਹੜਾ ਬਰਸੀਮ ਹੈ ਇਹਨੂੰ ਅਸੀਂ ਕਿਸੇ ਖੂੰਜੇ ਦੇ ਵਿੱਚ ਰੱਖ ਲਾਂਗੇ। ਪਰ ਇਹਨੂੰ ਭੋ ਕਿਹਾ ਜਾਂਦਾ। ਪੁਰਾਣੇ ਸਮੇਂ ਦੇ ਵਿੱਚ ਲੋਕ ਮੂੰਗਫਲੀ ਦਾ ਭੋ ਵੀ ਬਣਾਉਂਦੇ ਸੀ। ਤੇ ਜਿਹੜੇ ਪੱਤੇ ਨੇ ਉਹਨਾਂ 'ਚ ਬੜੇ ਖੁਰਾਕੀ ਤੱਤ ਹੁੰਦੇ ਨੇ। ਤੇ ਜਿਹੜਾ ਬਰਸੀਮ ਹੈ ਉਹ ਸਾਨੂੰ ਸਵੇਰੇ ਸਵੇਰੇ ਕੱਟ ਕੇ ਤੇ ਫਿਰ ਉਹਨੂੰ ਸੁਕਾ ਲੈਣਾ ਚਾਹੀਦਾ ਬਰੀਕ ਕਰਕੇ। ਜਿਹੜੇ ਪੱਤੇ ਨੇ ਉੱਡਣੇ ਨਹੀਂ ਚਾਹੀਦੇ, ਥੱਲੇ ਨਹੀਂ ਝੜਨੇ ਚਾਹੀਦੇ। ਖੇਤ 'ਚ ਵੀ ਇੱਕ ਅੱਧਾ ਤਾਂ ਰੱਖ ਲਓ, ਜ਼ਿਆਦਾ ਨਾ ਰੱਖੋ ਤਾਂ ਕਿ ਪੱਤੇ ਨਾ ਝੜ ਜਾਣ। ਇਸ ਕਰਕੇ ਮੈਂ ਸਮਝਦਾ ਹੁਣ ਬੜਾ ਢੁਕਵਾਂ ਟਾਈਮ ਹੈ, ਬਰਸੀਮ ਦਾ ਬੀਜ ਵੀ ਤਿਆਰ ਕਰ ਸਕਦੇ ਹਾਂ ਅਸੀਂ। ਤੇ ਜਿਹੜਾ ਸਾਡਾ ਫਾਲਤੂ ਹੈ ਇਸ ਵੇਲੇ ਜਿਹੜਾ ਬਰਸੀਮ ਹੈ ਸਾਡਾ ਖਰਾਬ ਹੋ ਰਿਹਾ ਤੇ ਉਹਨੂੰ ਅਸੀਂ ਸੁਚੱਜੇ ਢੰਗ ਨਾਲ ਸਾਂਭ ਸਕਦੇ ਹਾਂ। ਕਿਸਾਨ ਵੀ ਉਹ ਅਸੀਂ ਟੋਕਾ ਕਰ ਲਿਆ। ਟੋਕਾ ਕਰਨ ਤੋਂ ਬਾਅਦ ਇਹ ਸਾਡੇ ਜਿਹੜੇ ਸੱਜਣ ਨੇ ਇਹਦੀਆਂ ਪੰਡਾਂ ਪਾ ਪਾ ਕੇ ਬਾਹਰ ਲੈ ਕੇ ਜਾ ਰਹੇ ਨੇ। ਬਾਹਰ ਅਸੀਂ ਇਹਨੂੰ ਤਰਪਾਲਾਂ ਵਿਛਾ ਲਈਆਂ, ਤਰਪਾਲਾਂ ਦੇ ਉੱਤੇ ਅਸੀਂ ਇਹਨੂੰ ਖਿਲਾਰ ਦੇਣਾ। ਜਿੰਨਾ ਚਿਰ ਇਹ ਪੂਰਾ ਸੁੱਕਦਾ ਨਹੀਂ, ਜਦੋਂ ਅਸੀਂ ਮੁੱਠੀ ਦੇ ਵਿੱਚ ਇਹਨੂੰ ਘੁੱਟ ਕੇ ਦੇਖਾਂਗੇ ਤੇ ਇਹਦੇ 'ਚ ਜਿਹੜੀ ਨਮੀ ਦੀ ਮਾਤਰਾ ਉਹ ਘੱਟ ਜਾਵੇ, ਤੇ ਉਹ ਤੋਂ ਬਾਅਦ ਇਹਨੂੰ ਅਸੀਂ ਕਿਸੇ ਖੂੰਜੇ ਦੇ ਵਿੱਚ ਸਟੋਰ ਕਰ ਲਾਂਗੇ ਤੇ ਥੋੜ੍ਹੀ ਜਿਹੀ ਇਹਦੇ ਤੂੜੀ ਮਿਲਾ ਕੇ ਫਿਰ ਅਸੀਂ ਆਪਣੇ ਪਸ਼ੂਆਂ ਨੂੰ ਵਰਤਾਂਗੇ। ਇੱਕ ਤਾਂ ਸਾਡਾ ਸਮਾਂ ਬਚ ਗਿਆ ਤੇ ਇੱਕ ਜਿਹੜਾ ਬਰਸੀਮ ਹੈ ਫਾਲਤੂ ਉਹ ਅਸੀਂ ਇੱਕੋ ਦਿਨ ਕੱਟ ਕੇ ਰੱਖ ਲਿਆ। ਤੇ ਮੈਂ ਸਮਝਦਾ ਕਿਸਾਨ ਵੀਰਾਂ ਨੂੰ ਜਿਹੜਾ ਫਾਲਤੂ ਬਰਸੀਮ ਹੈ ਉਹਨੂੰ ਕੱਟ ਕੇ ਸੁਕਾ ਲੈਣਾ ਚਾਹੀਦਾ ਤੇ ਫਿਰ ਉਹਨੂੰ ਆਫ ਟਾਈਮ ਦੇ ਵਿੱਚ ਬਾਅਦ ਚ ਵੀ ਅਸੀਂ ਜਦੋਂ ਹਰੇ ਪੱਠਿਆਂ ਦੀ ਘਾਟ ਹੋਊਗੀ ਉਦੋਂ ਵਰਤ ਸਕਦੇ ਹਾਂ। ਦੂਜਾ ਸੁੰਡੀ ਦਾ ਵੀ ਇਹਦੇ ਨਾਲ ਕੰਟਰੋਲ ਹੋ ਜਾਊਗਾ ਜੀ।